आपने धमकी दी है आपको पता था कौन है चरणजीत चन्नी पूर्व कहाँ के रहने वाले हो आप तो कहाँ के रहने वाले हो महाराष्ट्र धमकी दी थी कौन से जिले के कौन से जिला मुंबई मुंबई धमकी दी थी धमकी दी थी आपने ऐसा कुछ भी नहीं गया फिर तो आपको कैसे ये पकड़ रहा है यहाँ से आपको आपको तो ये दिखा रहे सारे भी आपने किया आपके नेट से पता लग रहा है क्या हो पढ़े लिखे हो पढ़े हुए हो, हो कितना तो पढ़े हो आपको एक मिनट क्या पढ़े कितना पढ़े हो क्या कितना पढ़े बारहवीं अच्छा बारहवीं तो पढ़े है क्या किया है मैं होटल मैनेजमेंट शेयर का अरे ये बता क्लियर कि तूने धमकी जो दी है चरणजीत चन्नी को पता था तेरे को कौन है वो धमकी धमकी दी थी धमकी तरह से कुछ दिया ਮੈਸੇਜ ਕੀਤਾ tha ਕੋਈ ਪੈਸੇ ਮੰਗਣੇ ਕੇ 2 ਕਰੋੜ ਕੰਦੇ ਦੇ ਦੇਣੇ ਕੇ ਲਈ ਅੱਜ ਕੀਆ tha ਬਸ ਸਭ ਕੁਝ ਇੰਟਰੈਸਨ ਨਹੀਂ tha ਮੇਰਾ ਅੱਛਾ ਗਿਆ ਤਾਂ ਮੈਸੇਜ ਤਾਂ ਕੀਤਾ tha ਖਲੇ ਮੈਸੇਜ ਕੀਆ ਧਮਕੀ ਐਸਾ ਕੁਝ ਗਿਆ ਨਹੀਂ ਨਾ ਮੰਗੇ ਕੀ ਉਹਤੇ ਪਿਆਰ ਨਾਲ ਮੰਗੇ ਐਸੇ ਕਿਸ ਲਈ ਮੰਗੇ ਇਹ ਪੈਸੇ ਕਿਸ ਕੰਮ ਕੇ ਲਈ ਬਾਤ ਗਿਆ ਨਾ ਕਬੀ ਕੋ ਗੈਂਗਸਟਰ 2 ਕਰੋੜ ਮੰਗੇ ਥੇ ਜੰਨੇ ਨੇ ਐਕਸੀਐਮ ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਔਰ 2 ਕਰੋੜ ਰੁਪਏ ਜੇ ਰੈਨਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਚ ਉਹਨਾਂ ਨੂੰ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ ਤੋ ਸਿਲਸਿਲੇ ਚ ਜਿਸ ਅਸੀਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਸੀਗਾ 22 ਨੰਬਰ ਐਫ ਆਰ 387 506 ਆਈ ਪੀਸੀ ਦੇ ਤਹਿਤ ਔਰ ਉਹਦੇ ਵਿੱਚ ਫਿਰ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸੀਆਈਏ ਦੀ ਟੀਮ ਨੇ ਸਾਡੇ ਥਾਣੇ ਮੋਰਟੇ ਦੀ ਟੀਮ ਨੇ ਜਿਹੜਾ ਹੈਗਾ ਤਫਤੀਸ਼ ਕੀਤੀ ਔਰ ਉਸ ਬੰਦੇ ਨੂੰ ਆਪਾਂ ਆਇਡੈਂਟੀਫਾਈ ਕਰ ਲਿਆ ਹੈਗਾ ਇਹ ਦੀਪਕ ਸੀਮੰਤ ਕਾਮਲੇ ਹੈਗਾ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਚੰਗੇ ਹੋਟਲਾਂਾਂ ਵਿੱਚ ਇਹਨੇ ਸ਼ੈਫ ਦੇ ਬਤੌਰ ਵੀ ਕੰਮ ਕੀਤਾ ਹੈਗਾ ਅੱਜਕੱਲ ਸਟਾਕ ਮਾਰਕੀਟ ਵਿੱਚ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ ਈਜ਼ੀ ਮਨੀ ਵਾਸਤੇ ਜਿਹੜਾ ਹੈਗੇ ਨੇ ਕਾਲ ਕੀਤੀ ਸੀਗੀ ਔਰ ਉਹ ਜਿਹੜੀ ਹੈਗੇ ਨੂੰ ਮਹਿੰਗੀ ਪਈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਜੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਹੈ ਕਿੱਥੋਂ ਗ੍ਰਿਫਤਾਰੀ ਹੋਈ ਤੇ ਆਪਾਂ ਨਾਗਪੁਰ ਤੋਂ ਗ੍ਰਿਫਤਾਰ ਕਰਕੇ ਲਿਆਏ ਨੇ ਸਰ ਬੈਕਗ੍ਰਾਉਂਡ ਕੀ ਹੈ ਇਹ ਪੜਿਆ ਲਿਖਿਆ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਾਫੀ ਪਹਿਲਾਂ ਇਹਨੇ ਨੌਕਰੀ ਵੀ ਕੀਤੀ ਹੈਗੀ ਸ਼ਹਿਰ ਬਤੌਰ ਅਦਾ ਕੋਈ ਪੁਰਾਣਾ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈ ਇਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਔਰ ਇਹਦੇ ਜਿਹੜੇ ਭਰਾ ਹੈਗੇ ਨੇ ਉਹ ਵੀ ਜਿਹੜੇ ਹੈਗੇ ਨੇ ਮਤਲਬ ਇਹਦੇ ਨਾਲ ਹੀ ਕੰਮਕੂਮ ਕਰਦੇ ਹੈਗੇ ਪਹਿਲਾਂ ਮੈਂ ਫਰੋਤੀਆਂ ਵਗੈਰਾ ਵਾਸਤੇ ਕਾਲ ਕਰਦਾ ਰਿਹਾ ਜਾਂ ਇਸ ਤੋਂ ਇਲਾਵਾ ਜਿਹੜਾ ਹੈਗਾ ਹਜੇ ਇਹਦੇ ਕੋਈ ਪੁਸ਼ਟੀ ਨਹੀਂ ਹੋਈ ਹੈ ਬਟ ਕਿਉਂਕਿ ਇਹਨੇ ਅਕਾਊਂਟ ਡਿਲੀਟ ਕਰਤਾ ਹੈਗਾ ਤੋਂ ਉਹਨੂੰ ਆਪਾਂ ਹੁਣ ਟੈਕਨੀਕਲੀ ਜਿਹੜਾ ਹੈਗਾ ਇਨਵੈਸਟੀਗੇਟ ਕਰਕੇ ਹੋਰ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਕਿਹੜੇ ਬੰਦੇ ਨੂੰ ਹੋਰ ਇਹਨੇ ਥ੍ਰੈਟ ਕਾਲ ਕੀਤੀ ਹੈਗੀ ਕਿਹਦੇ ਕੋਲੋਂ ਫਰੋਤੀ ਮੰਗੀ ਕੋਈ ਇਹਨੇ ਫਰੋਤੀ ਮਿਲੀ ਹੈ ਜਾਂ ਨਹੀਂ ਮਿਲੀ ਹੈ ਉਹ ਸਾਰਾ ਕੁਝ ਆਪਾਂ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਸਰ ਜਿਸ ਤਰ੍ਹਾਂ ਇਹ ਜਿਸ ਤ ਨਿਸ਼ਚਿਤ ਤੌਰ 'ਤੇ ਕਰ ਰਹੇ ਹਨ ਇਹ ਦੇਖੋ ਐਕਸਟਰਸ ਦੇ ਨਾਲ ਵੀ ਇਹਦਾ ਕੋਈ ਸੰਪਰਕ ਹੋਇਆ ਕਿ ਤਾ ਪਹਿਲੀ ਚੀਜ਼ ਤੇ ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਅਨੁਸਾਰ ਜਿਹੜਾ ਹੈਗਾ ਇਹ ਗੋਲਡੀ ਬ੍ਰਾਂਡ ਦਾ ਨਾਮ ਕਾਫੀ ਚੁਕੀ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇਗੇ ਨੇ ਔਰ ਥਿਸ ਵਾਸ ਦਾ ਕੌਜ਼ ਓਨਲੀ ਜਿੱਦਿਆ ਦੀ ਹੁਣ ਤੱਕ ਦੀ ਪੁੱਛਗੀ ਚੱਕੀ ਹੈ ਇਹਨੇ ਮੰਨਿਆ ਵੀ ਹੈਗਾ ਕਿ ਗੋਲਡੀ ਬ੍ਰਾਂਡ ਦਾ ਨਾਮ ਹੈ ਕਾਫੀ ਸੁਣਿਆ ਸੀਗਾ ਪੰਜਾਬ ਵਿੱਚ ਚੱਲਦਾ ਹੈਗਾ ਤੇ ਇਸ ਕਰਕੇ ਉਹਦਾ ਨਾਮ ਹੈ ਮਿਸਯੂਜ਼ ਕੀਤਾ ਔਰ ਦੂਜਾ ਹੈਗਾ ਇਹ ਇਹਦਾ ਮੋਡਲ ਅਪਰੈਂਟੀਸ ਹੈ ਕਿ ਪਹਿញੂਸ ਪੇਪਰ ਜਾਂ ਨਿਊਜ਼ ਜਿਹੜਾ ਮੀਡੀਆ ਵਿੱਚ ਲੋਕਾਂ ਦੀ ਨਿਊਜ਼ ਆਉਂਦੀਆਂ ਨੇ ਉਹਨਾਂ ਦੇ ਬਾਰੇ ਡੀਟੇਲ ਇਕੱਠੀ ਕਰਕੇ ਉਹਨਾਂ ਦੇ ਨੰਬਰ ਵਗੈਰਾ ਆਨਲਾਈਨ ਲੱਭ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਥ्रेट ਕਰਦਾ ਪਤਾ ਸੀ ਵੀ ਸਾਬਕਾ ਮੁਕਤਨੀ ਬਰ ਬੋਲ ਬਿਲਕੁਲ ਜੀ ਪਤਾ ਸੀਗਾ ਔਰ ਤਫਤੀਸ਼ ਵਿੱਚ ਜਿਹੜੀ ਹੈਗੀ ਉਸ ਗੱਲ ਨੂੰ ਵੀ ਆਪਾਂ ਲਿਆਂਦਾ ਹੈਗਾ ਇਹਦੇ ਵਿੱਚ ਕੋਈ ਚੇਨ ਤਾਂ ਨਹੀਂ ਹੈ ਵੀ ਜਿਸ ਤਰ੍ਹਾਂ ਕਿਸੇ ਨੇ ਕੋ ਕਹਿ ਕੇ ਕਾਲ ਕਰਵਾਈ ਹੋਵੇ ਜਾਂ ਜਾਣ ਬੁਝ ਕੇ ਹੈ ਜੈਨ ਦੇਖੋ ਜੀ ਹਜੇ ਤੱਕ ਦੀ ਤਫਤੀਸ਼ ਦੇ ਹਿਸਾਬ ਨਾਲ ਜੋ ਚੇਨ ਹੈਗੀ ਹੈ ਇਹਦੇ ਤੇ ਜਾ ਕੇ ਰੁਕਦੀ ਹੈਗੀ ਹੈ ਬਟ ਉਹਨਾਂ ਦਾ ਆਪਾਂ 3 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ ਹੁ